ਫੇਰ ਲਾ ਦਿਓ। ਉਹ ਕਾਕੇ ਨੇ ਦੁਨੀਆ ਬਣਾ ਦਿੱਤੀ ਹੈ।
ਏ ਅੱਜ ਮਿਲ ਗਿਆ ਅੱਜ
ਮੇਲਾ ਬਣ ਗਿਆ, ਮੇਲਾ ਬਣ ਗਿਆ, ਜੀਓ ਵਾਲੇ ਦਾ ਮੇਲਾ।
ਕਰਦਾ ਹੈ ਕਿ ਯੋਧੇ ਰਨ ਵਿੱਚ ਜੂਝਦੇ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ vishalkairon। ਅੱਜ ਆਪਾਂ ਪਹੁੰਚੇ ਹਾਂ ਜੀ ਜੀਓ ਬਾਲੇ ਤੇ ਜ਼ਿਲ੍ਹਾ ਤਰਨਤਾਰਨ, ਤੇ ਅੱਜ ਆਪਣੀ ਟੀਮ ਆਈ ਆ ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਪਲੇਅਰ ਆਪਣੇ। ਹਾਂ।
ਮਹਾਂਪੁਰਸ਼ਾਂ ਦਾ ਬਹੁਤ ਵੱਡਾ ਜਥਾ, ਇੱਕ ਕਵੀਸ਼ਰੀ ਜਥਾ ਮੈਂ ਉਹਨਾਂ ਦਾ ਇਹ ਬੈਂਕੇ ਪਿੰਡ ਹੋਈ ਥੋੜਾ ਸਮਾਂ ਸੱਟ ਲੱਗਣ ਦੇ ਕਾਰਨ ਕਬੱਡੀ ਤੋਂ ਦੂਰ ਹੋ ਗਿਆ ਸੀ। ਅੱਜ ਸੁਰ ਸਿੰਘ ਵਾਲੇ ਪ੍ਰਤਾਪਪੁਰ ਦੇ ਨਾਲ ਫੇਰ ਯਾਰੀਆਂ ਪਾਈਆਂ ਤੇ ਪਿਆਰ ਕੀਤਾ, ਭਰਾਵਾਂ ਨੇ ਸਤਿਕਾਰ ਕੀਤਾ ਕਿ ਆਪਣੀ ਟੀਮ ਦੇ ਵਿੱਚ ਆਪਾਂ
ਪੁਰਸ਼ ਕਹਿੰਦੇ ਆ ਕਬੱਡੀ ਦੀ ਸ਼ੁਰੂਆਤ ਕਰਾਈਏ। ਕਾਲੇ ਢਿੱਲੋਂ ਸਾਹਿਬ, ਬਿੱਲਾ ਕਹਿ ਲਈਏ, ਵੱਡੇ ਬਿੱਲੇ ਦੀਆਂ ਯਾਦਾਂ ਤੇ ਯਾਦਾਂ ਸਦਾ ਰਹਿਣਗੀਆਂ। ਲਓ ਇਧਰ ਮਹਾਂਪੁਰਸ਼ਾਂ ਨੂੰ ਸੱਦ ਲਈਏ ਤੇ ਜਾਂ ਸ਼ੁਰੂਆਤ ਕਰਾ ਦਈਏ। ਨੂੰ ਜਿਸ ਕਿਸੇ ਨੇ ਪਹਿਲਵਾਨ ਨੇ ਨਮਸਕਾਰ ਕਰਨੀ, ਸਾਹਮਣੇ ਮਹਾਂਪੁਰਸ਼ ਬਿਰਾਜਮਾਨ ਜੈਦੀਪ ਬੱਚੇ ਪਿੰਡ ਵਾਲਾ ਆ ਗਿਆ ਹੈ। ਭਰਾਵਾਂ ਦਾ ਜਥੇਦਾਰ ਸਿੰਘ ਸਾਹਿਬ, ਸਾਡਾ ਵੀਰ ਕਾਕਾ ਕਲੇਰ ਵੀ ਪੁੱਜ ਗਿਆ ਹੈ। ਭਰਾਵਾਂ ਦਾ ਧੰਨਵਾਦ। ਹਾਂਜੀ, ਅਜੀਤ ਜਗਬਾਣੀ ਦੇ ਪੱਤਰਕਾਰ ਰਜਿੰਦਰ ਸਿੰਘ ਜੀਓ ਵਾਲਾ ਪੁੱਜੇ ਹੈ। ਇਹਨਾਂ ਨੇ ਕੱਲ ਨੂੰ ਆ ਦਿੱਤੀ ਆ। ਕਹਿੰਦੇ ਕਾਕਾ ਢੋਟੀਆਂ ਵਾਲਾ ਹੈ, ਇਹ ਗਿੱਟੇ ਦਾ ਕਹਿੰਦੇ ਬੜਾ ਫੜਾਕ ਖਿਡਾਰੀ ਆ, ਪਰ
ਹੋਇਆ ਆ ਦਿਆਲਪੁਰੀਆ ਮੱਖਣ ਸੰਧੂ ਨੂੰ ਆਪਣਾ ਉਸਤਾਦ ਮੰਨਦਾ ਹੈ। ਦਿਆਲਪੁਰੀਏ ਜੱਗੇ ਦੀ ਰੇਡ ਸਟਾਪਰ ਚਾਰ ਗੁਰਬੀਰ ਲੱਗ ਟੁੱਟ ਕੇ ਜਾਂ ਫਿਰ ਭੈਣੀ ਵਾਲਾ ਛੱਡ, ਜਿਹੜੇ ਦੋ ਨੰਬਰ ਤੇ ਖੜਦੇ ਆ ਉਹ ਖਤਰਨਾਕ ਸਟਾਪਰ ਹੁੰਦੇ ਆ, ਜਿਹੜੇ ਦੋ ਨੰਬਰ ਤੇ ਵਿੱਚ ਵਿਚਾਲੇ ਖੜਦੇ ਆ। ਆਹ ਬੈਂਕਾਂ ਵਾਲਾ ਜੈਦੀਪ ਟੱਕਰ ਟੱਕਰ, ਉਹ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਉਹ ਭੱਜ ਜਾਂਦੇ ਇੱਕੋ ਜਿੱਕੇ ਬਾਹਰ ਮਿੱਤਰੋ ਕਿ ਰਾਜਾ ਖੇਲਾ।
ਸਾਡੀ ਬੇਨਤੀ ਹੈ ਕਿ ਜਿਹੜੇ ਵਾਧੂ ਖਿਡਾਰੀ ਹੈ, ਵਾਧੂ ਤਾਂ ਨਹੀਂ ਕਹਿ ਸਕਦੇ, ਖਿਡਾਰੀ ਵਾਧੂ ਨਹੀਂ ਹੁੰਦੇ, ਥੋੜੀ ਜਿਹੀ ਆਪਾਂ ਸਾਈਡ ਤੇ ਹੋ ਜਾਈਏ। ਮੈਚ ਬੜਾ ਵਧੀਆ ਚੱਲ ਰਿਹਾ ਹੈ। ਲਓ ਕਬੱਡੀ ਦੀ ਗੱਲ ਕਰਦੇ ਆ। ਲਓ ਸੱਤਾ ਕਹਿੰਦੇ ਗਲਾਲੀ ਪੁਰੀਆ ਕੁੱਕ ਪਹਿਲਵਾਨ ਦਾ ਪੋਤਾ ਤੇ ਸਾਹਮਣੇ ਜੀਵਨ ਰੂੜੀਵਾਲ ਦੀ ਧਰਤੀ ਦਾ ਉਹ ਸਾਹਮਣੇ ਜਿਹਨੇ ਲੱਤ ਫੜੀ ਹੋਈ ਹੈ। ਵੇਖਦੇ ਆ ਕੀ ਬਣਦਾ ਏ। ਪਰ ਪੁਆਇੰਟ ਜਿਹੜਾ ਸਾਰੀ ਉਮਰ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਹੋਰਾਂ ਦਾ ਬਚਨ ਮੰਨ ਕੇ ਉਮਰ ਬਿਤਾ ਦਿੱਤੀ ਹੈ। ਉਹਦਾ ਪੁੱਤ ਕਬੱਡੀ ਪਾਉਂਦਾ ਪਿਆ। ਭਾਲਿਆ ਕੀ ਵੇਖਦਾ, ਉਹ ਤੁਹਾਡਾ ਭਰਾ ਢਾਇਆ, ਭਾਲਿਆ ਤੁਹਾਡਾ ਭਰਾ ਢਾਇਆ। ਜੇ ਬਦਲਾ ਲੈ ਲੈਣਾ ਗੱਲ ਟਿਕਾਣੇ ਲੱਗ ਜੂਗੀ, ਗੱਲ ਟਿਕਾਣੇ ਲੱਗ ਜੂਗੀ, ਪਰ ਜੰਗੀ ਵਰਪਾਲ ਪਿੰਡ ਵਾਲਾ ਆ ਗਿਆ ਹੈ।
ਇਹ ਸ਼ਹੀਦਾਂ ਦੇ ਨਗਰ ਵਾਲਾ ਕਬੱਡੀ ਪਾ ਗਿਆ। ਸਾਊਂਡ ਵਾਲਿਆ ਥੋੜੀ ਆਵਾਜ਼ ਖੋਲਦੀ ਐ ਇਸ ਡੱਕ ਦੀ, ਇਹਦਾ ਧੰਨਵਾਦ। ਔਰ ਸ਼ਹੀਦਾਂ ਦੇ ਨਗਰ ਵਾਲਾ ਕਰਨ ਵਰਪਾਲ ਪਿੰਡ ਵਾਲਾ ਕਬੱਡੀ ਪਾ ਗਿਆ। ਗਲਾਲੀਪੁਰ ਦੀ ਧਰਤੀ ਹੈ। ਦੁੱਲਾ ਦੋ ਨੰਬਰ ਤੋਂ ਨਿਕਲ ਸ਼ਹਿਰ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਚੌਰ ਸਿੰਘ ਨਗਰ ਹੈ। ਐਸਪੀ ਦੀ ਕਬੱਡੀ ਪੈ ਰਹੀ ਹੈ। ਚਾਰ ਸਟਾਪਰ ਨੇ ਪਰਲੀ ਕੜੀ ਦੇ ਢੋਟੀਆਂ ਵਾਲਾ ਕਾਕਾ ਸਾਹਣ ਜੱਟ ਤਿਆਰ ਹੈ, ਜੈਦੀਪ ਬੈਂਕਿਆਂ ਦਾ ਤਿਆਰ, ਹਰਪਾਲ ਤਿਆਰ, ਉਹ ਗੁਰਬੀਰ ਕਲਸਾ ਦਾ ਤਿਆਰ। ਇਹਨੂੰ ਕਹਿੰਦੇ ਆ ਢੋਟੀਆਂ ਵਾਲਾ। ਇਹ ਖੇਡਦਾ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਦੇ ਲਈ। ਤੇ ਅੱਜ
ਪਿਆਰ ਦਾ ਸਦਕਾ ਪੁੱਜਾ ਹੋਇਆ। ਅੱਜ ਦਾ ਲਾਈਵ ਕਹਿੰਦੇ ਵੱਡੀ ਵੈਬਸਾਈਟ ਲੱਗੀ ਹੋਈ ਹੈ, ਤਸਵੀਰੇ ਪੰਜਾਬ ਗੋਪੀ ਭੂਰਿਆਂ ਵਾਲੇ ਦੀ। ਲਓ ਖੇਡ ਦੇ ਮੈਦਾਨ ਦੇ ਨਾਲ ਜੁੜਦੇ ਆ ਆ ਦੁੱਲਾ ਕਹਿੰਦੇ ਗੱਗੋ ਬੂਹੇ ਪਿੰਡ ਵਾਲਾ, ਜਿੱਥੋਂ ਦੇ ਸ਼ਹੀਦ ਭਾਈ ਵੀਰ ਸਿੰਘ ਦੇ ਤਿੰਨ ਸੌ ਪੈਂਹਠ ਮੇਲੇ ਸਿੱਖ ਇਤਿਹਾਸ ਦੇ ਵਿੱਚ ਵੱਡਾ ਜ਼ਿਕਰ ਆਉਂਦਾ ਆ। ਕਬੱਡੀ ਦਾ ਲੜਾਕੂ ਜਹਾਜ਼ ਅਰਸ਼ ਪੂਲਿਆਂ ਵਾਲਾ, ਇਹ ਚੱਕੇ ਜਾਮ ਕਰ ਦਿੰਦਾ ਹੈ। ਇਹ ਰੇਡਰਾਂ ਦੇ ਚੱਕੇ ਮੰਨਾ ਕਹਿੰਦੇ ਸੰਧੂ ਚੱਠੂ ਨੇ ਕਬੱਡੀ ਪਾ ਦਿੱਤੀ ਹੈ ਕਿ ਮੁਰਕੋ ਮੁਰਕੀ ਹੋ ਗਏ, ਜੋੜ ਚੋਪੜਾਂ ਦਾ ਕੰਡਾ ਵੀ ਨਹੀਂ ਚੁੱਭਦਾ ਜਿਸ
ਰੋਕ ਟੋਕ ਹੋ ਜਾਂਦੀ ਹੈ। ਕਲੀ ਵਾਲੇ ਵੀਰ ਨੂੰ ਬੇਨਤੀ ਹੈ ਕਲੀ ਪਾ ਦੇ। ਕੈਰੋ ਵਾਲਾ ਵਿਸਾਲ ਵੀ ਪੁੱਜਿਆ ਹੋਇਆ ਯਾਰੀਆਂ ਸਿੱਧੂ ਮੱਖਣ ਦੇ ਨਾਲ ਔਰ ਹੈਪੀ ਦਾ ਟੱਚ ਸੱਤਾ ਗਲਾਲੀਪੁਰੀਆ ਸੋਹਣਾ ਪੁਆਇੰਟ। ਪਿੰਡ ਵਾਲਾ ਚਾਰ ਸਟਾਪਰ ਅੱਗੇ ਲਾਈ ਫਿਰਦਾ ਹੈ। ਹੁਣ ਗੱਲ ਬਣਦੀ ਹੈ, ਹੈਪੀ ਛੱਡ ਪੁੱਠੀ ਜਾਂ ਛੱਡ ਉਹ ਦੁੱਲੇ ਗਲਾਲੀਪੁਰ ਵਾਲੇ ਨੂੰ, ਪਰ ਪੁਆਇੰਟ ਕੱਢ ਰਹੀ।
ਮੁੰਡਾ ਖੇਡਿਆ ਯੂਕੇ ਦੀ ਧਰਤੀ ਤੇ, ਜਦ ਯੂਕੇ ਖੇਡਿਆ ਬਿੱਲੇ ਗਿੱਲ ਦੀਨੇ ਵਾਲੀਏ ਨੇ ਇੱਕ ਲੱਖ ਨਗਦ ਰਾਸ਼ੀ ਦੇ ਕੇ ਵੱਡਾ ਪਿਆਰ ਦਿੱਤਾ ਨਾਲ ਰਾਣੇ ਢੰਡ ਨੂੰ। ਲਓ ਖੇਡ ਦੇ ਮੈਦਾਨ ਦੇ ਵਿੱਚ ਜੈਦੀਪ ਬੈਂਕੇ ਪਿੰਡ ਵਾਲਾ ਟਰਾਈ, ਇਹ ਸਾਡਾ ਮਾਝੇ ਵਾਲਾ ਦੁੱਲਾ ਸਾਹਮਣੇ ਅਰਸ਼ ਪੂਲਿਆਂ ਵਾਲਿਆ ਹੈ ਇਰਾਦਾ ਦੁੱਲੇ ਨੂੰ ਰੋਕਣ ਦਾ, ਜਾਂ ਵੱਢ ਚੁੰਡੀ ਹੈਪੀ ਨੂੰ ਜਾਂ ਕਹਿ ਜੀਵਨ ਰੂੜੀਵਾਲ ਵਾਲੇ ਨੂੰ। ਲਓ ਸਾਹਮਣੇ ਦੁੱਲੇ ਨੇ ਉਂਗਲ ਖੜੀ ਕੀਤੀ ਹੈ, ਜਿਵੇਂ ਇਹ ਵਾਲੇ ਮਾਂ ਖੇਡ ਕਬੱਡੀ ਦਾ ਵੱਡਾ ਆਨੰਦ ਮਾਣਦੇ ਪਏ ਆ। ਮੈਂ ਜੇ ਸ਼ੁਰੂ
ਤੋੜ ਦਿੱਤੇ ਕਹੀਏ ਤੋਂ ਬਾਹਰ ਨਹੀਂ ਕਬੱਡੀਏ ਕਿ ਜਿਨ੍ਹਾਂ ਲਈ ਸੀ ਔਖਾ ਹੋਇਆ ਦਿੱਲੀ ਤੱਕ ਜਾਣਾ, ਅੱਜ ਬੈਠ ਕੇ ਜਹਾਜ਼ਾਂ 'ਚ ਵਿਦੇਸ਼ ਘੱਲਦੇ। ਚਾਹੁੰਦੀ ਨਾ ਕਬੱਡੀਏ ਤੂੰ ਰੋਟੀ ਦੇਣ ਵਾਲੀ, ਤੇਰੇ ਕਰਕੇ ਕਈਆਂ ਦੇ ਚੁੱਲ੍ਹੇ ਚੱਲਦੇ ਆ। ਨਵੇਂ ਪਿੰਡ ਦਾ ਉਹ ਕਹਿੰਦੇ ਨਵੇਂ ਪਿੰਡ ਵਾਲਾ ਮੰਨਾ ਤੇ ਇੱਕ ਪਾਸੇ ਪੂਲਿਆਂ ਵਾਲਾ, ਉਹ ਪੂਲਿਆਂ ਵਾਲਾ ਅਰਸ਼।
ਉਧਰ ਸ਼ਹੀਦਾਂ ਸਿੰਘਾਂ ਦੀ ਫੌਜ ਵੀ ਚੜ੍ਹ ਕੇ ਆਉਣ ਵਾਲੀ ਹੈ, ਪਰ ਮਾਲਕ ਮਿਹਰ ਰੱਖੇ, ਕਿਰਪਾ ਰੱਖੇ, ਸਾਡੀ ਕਬੱਡੀ ਦਾ ਆਨੰਦ ਜਿਹੜਾ ਪੂਰਾ ਹੋ ਜਾਵੇ। ਭਰਾ ਕਹਿੰਦੇ ਕਾਲੇ ਢਿੱਲੋਂ ਹੁਣਾਂ ਦੇ ਪਿੰਡ ਲੱਗੀਆਂ ਰੌਣਕਾਂ ਪਿਆ, ਉਹਦੇ ਬੇਟੇ ਨੇ ਬਹੁਤ ਸਾਰਾ ਮੇਰੇ ਲਈ ਪਿਆਰ ਭੇਜਿਆ। ਆ ਜਿਹੜੀਆਂ ਗੱਡੀਆਂ ਖੜੀਆਂ, ਹਾਫ ਤੋਂ ਬਾਅਦ ਗੱਲ ਕਰਾਂਗੇ। ਉਧਰ ਵੱਡਾ ਧੰਨਵਾਦ ਦਲੇਰ ਯੂ ਐਸ ਏ, ਉਹਦਾ ਵੀਰ ਸਾਹਮਣੇ ਪੁੱਜਾ ਹੋਇਆ। ਲੋ ਸਾਹਮਣੇ ਸੱਤਾ ਗਲਾਲੀਪੁਰੀਆ, ਇਹ ਮਹਾਂਪੁਰਸ਼ਾਂ ਦਾ ਖਿਡਾਰੀ ਹੈ। ਇਹਦੀ ਖੇਡ ਤੇ ਗੁਰਲਾਲ ਯੂ ਐਸ ਏ ਵਾਲਾ ਮਾਣ ਕਰਦਾ ਸੱਤਾ ਗਲਾਲੀਪੁਰੀਆ। ਮਾਂ
ਉਹ ਗੁੱਸਾ ਨਾ ਕਰਿਆ ਕਰ, ਮਿਲ ਗਿਆ ਹੀਰਾ ਗੁੱਸਾ ਬਾਹਲੀ ਛੇਤੀ ਕਰ ਜਾਂਦਾ ਹੈ। ਰੇਡ ਦਿਆਲ ਦੀ, ਹੀਰਾ ਠੱਠੀਆਂ ਵਾਲਾ, ਭੋਲਾ ਮਾਣੇ ਤੇ ਸੰਭਾ ਕਬੂਤਰ, ਚਮਕਾਰ ਸੁਰ ਸਿੰਘ ਅੱਜ ਦੀ ਵੱਡੀ ਰੈਫਰੀਸ਼ਿਪ ਸਾਂਭ ਰਿਹਾ ਹੈ। ਦਿਆਲਪੁਰੀਆ ਜੱਗਾ ਤੇ ਭੈਣੀ ਦਾ ਹਰਪਾਲ, ਉਹ ਟੱਕਰਾਂ ਵੱਡੀਆਂ, ਉਹ ਟੱਕਰੇ ਜਵਾਨ, ਉਹ ਟੱਕਰੇ ਜਵਾਨ, ਉਹ ਟੱਕਰੇ, ਉਹ ਟੱਕਰੇ ਆ ਲੱਗਦੀ ਉਹ ਮਾਸਾ ਨੂੰ ਖਾ ਖਾ ਕੇ ਅੱਗ ਬਾਹਰੋਂ ਦਿਓ ਵਾਲੇ ਵਾਲੇ ਤਾੜੀਆਂ ਏਦਾਂ ਲੱਗਦੀ ਹੈ ਖਾ ਖਾ ਕੇ ਮਾਸਾ ਨੂੰ ਅੱਗ। ਭੈਣੀ ਵਾਲੇ ਵੇਖ ਤਾੜੀਆਂ ਵੱਜਦੀਆਂ ਅੱਜ।
ਇਹ ਗੱਡੀਆਂ ਬਿੱਲੇ ਸਾਡੇ ਭਰਾ ਦੀ ਯਾਦ ਦੇ ਵਿੱਚ ਜਿਹੜੀਆਂ ਐਨਜੀਓ ਵਜੋਂ ਸੇਵਾ ਵਜੋਂ ਲਾਈਆਂ ਗਈਆਂ, ਇਹ ਗੱਡੀਆਂ ਜਦ ਵੀ ਕੋਈ ਫੋਨ ਕਰੇਗਾ ਗੱਡੀਆਂ ਹਾਜ਼ਰ ਹੋਣਗੀਆਂ। ਔਰ ਸਾਹਮਣੇ ਆ ਕੇ ਗੱਡੀਆਂ ਖੜ ਗਈਆਂ। ਲਓ ਖੇਡ ਦੇ ਮੈਦਾਨ ਦੇ ਨਾਲ ਜੁੜਦੇ ਆ, ਲਾਲ ਕੱਛੇ ਆ, ਇੱਕੋ ਜਿਹੇ ਸਰੀਰ। ਉਹ ਵੇਖ ਲੈ ਕਾਲਾ ਢਿੱਲੋਂ ਸਾਡਾ ਭਰਾ ਵੀ ਆ ਕੇ ਖੜ ਗਿਆ ਕਬੱਡੀ ਲਈ।
ਕੀ ਹੋਰ ਕਰ ਲਾ ਜਿਹੜਾ ਰਾਂਝਾ ਰਾਜੀ ਕਰਨਾ ਹੈ। ਉਹ ਤਾਬਾ ਸੁਰ ਸਿੰਘੀਆ ਕਬੱਡੀ ਪਾ ਰਿਹਾ, ਪਰ ਰੂੜੀ ਵਾਲਾ ਪਿੰਡ ਬਿਲਕੁਲ ਚੋਲਾ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ। ਉਹ ਤਜਰਬੇ ਬੋਲਦੇ ਆ ਸੁਰ ਸਿੰਘ ਵਾਲੇ ਤੇ ਰੂੜੀ ਵਾਲੀਆ ਜੀਵਨ। ਉਹ ਨਵੇਂ ਮੁੰਡਿਆਂ ਦੀ ਖੇਡ, ਉਹ ਟੱਕਰ ਟੱਕਰ ਟੱਕਰ, ਤਾਬਿਆ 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 ਤਾਬਿਆ, ਬੱਲੇ ਬੱਲੇ।
ਉਹ ਜਿੰਨਾ ਜਿੰਨਾ ਨੂੰ ਮਾਣ ਹੋ ਗਿਆ ਤਾਬਾ ਫੇਰ ਫਿੱਟ ਹੋ ਗਿਆ, ਤਾੜੀ ਹੋਰ ਮੇਰੀ ਲਾ ਦਿਓ।
ਤਾੜੀ ਦੇ ਉਹਨਾਂ ਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾ ਕਰਦੇ ਵਾਰ ਇਹ ਪੂਰੇ ਵਾਲੇ ਵਾਰ ਕੀਤੇ ਹੈ ਤੇ ਬਾਰੇ ਗਿਆ ਵਾ ਭੋਲਾ।
ਮਿੰਟ ਲਾਈ ਦਾ ਚੱਕਰੀ ਕਮਾਉਣ ਨੂੰ ਜੱਟ ਫੇਰ ਤਿਆਰ ਖੁੱਡੀ ਪਾਉਣ ਨੂੰ ਲਓ। ਤੇ ਨਾਲ ਸੰਦੀਪ ਛੋਟਾ ਬਿੱਲਾ ਯੂ ਐਸ ਏ ਕਾਲਾ ਢਿੱਲੋਂ ਤੇ ਬਿੱਲੇ ਦੀਆਂ ਯਾਦਾਂ ਨੇ ਸੋਨੂ ਚੀਮੇ ਨੂੰ ਯਾਦ ਕਰਦੇ ਪਏ ਆ ਸਾਡੇ ਭਰਾ ਕਾਲੇ ਹੁਣੀ। ਇੱਧਰ ਦੁੱਲਾ ਸਰਪੰਚਾਂ ਦਾ ਪੁੱਤ ਦੁੱਲਾ ਢਾਹ ਕੇ ਬਹਿ ਗਿਆ, ਪਰ ਮੰਨੋ ਇਹ ਸੰਧੂ ਚੱਠੂ ਨੂੰ ਮਾਣ ਆਪਣੇ ਸਰੀਰ ਤੇ। ਲਓ ਰਵੀ ਵੀ ਆਇਆ ਨਵੇਂ ਪਿੰਡੀਆਂ, ਹਟ ਜਾਓ ਪਾਸੇ, ਮੈਚ ਬਣ ਗਿਆ, ਸਵਾਦ ਵੱਜ ਗਏ। ਤਾੜੀ ਆਪ ਲਾ ਦਿਓ, ਤਾੜੀ ਆਪ ਲਾ ਦਿਓ।
ਆਓ ਤਾੜੀ ਆਪ ਲਾ ਦਿਓ ਤਾੜੀ ਦਾ ਵੱਡਾ ਸਤਿਕਾਰ ਨਾਨਕ ਵਡਾਲੀ ਡੋਗਰਾ ਵਾਲਾ ਰਾਜੂ ਵੀ ਸਾਡਾ ਵੀਰ ਵੱਡੇ ਮਾਨ ਸਤਿਕਾਰ ਪੁੱਜਦਾ ਕਰ ਰਿਹਾ ਹੈ। ਜਨਰਲ ਸਟੋਰ ਹੈ, ਕੱਪੜੇ ਦੀ ਵੱਡੀ ਦੁਕਾਨ ਹੈ ਤੇ ਵੱਡੇ ਮਾਨ ਸਤਿਕਾਰ ਦੇ ਰੇਡ ਪਈ ਹੋਈ ਹੈ। ਔਰ ਧੋਤੀਆਂ ਵਾਲਾ ਕਾਕਾ ਡੱਕਣ ਦੀ ਕੋਸ਼ਿਸ਼ ਕਰਦਾ ਹੈ ਕਿ ਯੋਧੇ ਰੰਗ ਵਿੱਚ ਜੂਝਦੇ।
ਪੁਰਸ਼ ਬਾਬਾ ਹਰਦੇਵ ਸਿੰਘ ਝਾੜ ਸਾਹਿਬ ਵਾਲੇ ਆਪਣੇ ਸਿੰਘਾਂ ਨੂੰ ਆਖਦੇ ਆ ਕਿ ਘੋੜੀਆਂ ਤੇ ਕਾਠੀਆਂ ਪਾ ਲੈਣ, ਜਦ ਸਾਡਾ ਇਸ਼ਾਰਾ ਹੋਵੇਗਾ ਆਪਾਂ ਮਹੱਲਾ ਕੱਢਣਾ, ਸਾਰੀ ਸੰਗਤ ਨਾਲ ਜਾਣੀ ਚਾਹੀਦੀ ਹੈ, ਸਾਰੀ ਸੰਗਤ ਨਾਲ ਜਾਣੀ ਚਾਹੀਦੀ ਹੈ। ਇੱਧਰ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਜਦ ਕਰ
ਜੱਗਾ ਰੇਡ ਪਾ ਗਿਆ। ਚਾਰ ਚਾਰੇ ਤਿਆਰ ਔਰ ਸੁਰ ਸਿੰਘ ਵਾਲੇ। ਇੱਕ ਕੰਨੀ ਢੋਟੀਆਂ ਵਾਲਾ ਕਾਕੇ ਨੇ ਨੱਪੀ ਹੈ, ਦੂਸਰੀ ਕੰਨੀ ਤੇ ਗੁਰਬੀਰਾ ਕਲਸ ਪਿੰਡ ਦਾ, ਪਰ ਢੋਟੀਆਂ ਵਾਲੇ ਔਰ ਕਾਕੇ ਦੇ ਚਰਚੇ ਹੁੰਦੇ ਐ। ਇਹ ਕਿੱਤੇ ਦਾ ਬਾਹਲਾ ਸ਼ਾਰਪ ਰੇਡਰ ਹੈ। ਚਾਰ ਸਟਾਪਰ ਨੇ, ਏਸੀ ਵੀ ਤਿਆਰ ਤੇ ਪੱਧਰੀ ਵਾਲਾ ਹੈਪੀ ਇਹ ਵੀ ਤਿਆਰ ਹੈ। ਚਰਚੇ ਵੱਡੇ ਹੋ
ਖਾਲੀ ਕਰ ਦਿਓ। ਵੀਰਾਂ ਨੂੰ ਬੇਨਤੀ ਕਿ ਪਿੱਛੇ ਪਿੱਛੇ ਹੋ ਜਾਓ। ਸਾਹਮਣੇ ਜਿਹੜੀ ਪਿਛਲੀ ਸੰਗਤ ਨੂੰ ਕੁਝ ਦਿਖਦਾ ਨਹੀਂ, ਬੇਨਤੀ ਹੈ ਥੋੜਾ ਜਿਹਾ ਪਿੱਛੇ ਪਿੱਛੇ ਹੋ ਜਾਈਏ। ਲਓ ਜੰਗੀ ਜਹਾਜ਼ ਦੀ ਕਬੱਡੀ ਦੇ ਨਾਲ ਜੁੜਦੇ ਆ ਹੱਡੋ ਪਾਸੇ ਖੇਡਦੇ ਮੈਦਾਨ ਦੇ ਪ੍ਰਤਾਪ ਸੁਰ ਸਿੰਘ ਵਾਲੇ ਦਾ ਪੁੱਤ ਅਰਮਾਨ।
ਜੀਓ ਬਾਈ ਦੀ ਧਰਤੀ ਤੋਂ ਅਮਰੀਕਾ ਦੀ ਧਰਤੀ ਤੇ ਪੱਕੇ ਤੌਰ ਤੇ ਆ ਵਸਿਆ ਹੈ। ਉਹਦੇ ਵੱਡੇ ਵੀਰ ਅਮਨ, ਜਿਹਦੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ ਜੀਓ ਵਾਲੇ ਅੱਡੇ ਦੇ ਵਿੱਚ, ਪਿਆਰ ਸਦਕਾ ਪੰਜ ਸੌ ਰੁਪਏ ਦਾ ਵੱਡਾ ਮਾਨ ਸਤਿਕਾਰ ਭਰਾ ਨੇ ਪੁੱਜਦਾ ਕੀਤਾ ਕਿ ਦਲੇਰ ਵੀਰ ਦੀ ਚੜ੍ਹਦੀ ਕਲਾ ਰਵੇ। ਪਰ ਨਵੇਂ ਪਿੰਡ ਵਾਲਾ ਮੰਨਾ ਚੱਠੂ ਉਹ ਕਬੱਡੀ ਪਾ ਰਿਹਾ, ਪਰ ਰੂੜੀ ਵਾਲੇ ਦਾ ਜੀਵਨ ਫੇਰ ਚੂੜੀਆਂ ਕੱਸ ਗਿਆ ਕਰੀ ਸਿੱਧ ਮੁੰਡੇ ਦੀ।
ਉਹ ਚੂੜੀਆਂ ਕੱਸ ਗਿਆ ਪਰ ਚੂੜੀਆਂ ਛੁਡਾ ਲਈਆਂ ਹੈ। ਉਹ ਸਾਹਮਣੇ ਨਿਕਲਣਾ ਪਿੰਡ ਦਾ ਇੱਕ ਸਾਰੇ ਦੁਆਲੇ ਇੱਕ ਚੱਕਰ ਲਾਉਣਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸੰਗਤ ਪਿੱਛੇ ਪਿੱਛੇ ਜ਼ਰੂਰ ਜਾਵੇ। ਸੰਗਤ ਦਾ ਧੰਨਵਾਦ। ਲੋ ਮੁੰਡਾ ਕਹਿੰਦੇ ਚੋਲੇ ਵਾਲਾ ਤੇ ਸਾਹਮਣੇ ਜੈ ਦੀਪ ਬੰਗੇ ਪਿੰਡ ਵਾਲਾ ਹੋ ਗਿਆ ਮੂਹਰੇ, ਵੇਖਦਾ ਕੀ ਬਣਦਾ। ਪੁਆਇੰਟ ਜਿਹੜਾ ਉਧਰ ਕਹਿੰਦੇ
ਨੇ ਸਾਡਾ ਪਹਿਲਵਾਨੀ ਵੀ ਕੀਤੀ ਹੈ, ਧੰਨਵਾਦ ਕਰਦੇ ਆ। ਸਤਕਾਰ ਨੇ ਕਰਨ ਦੀ ਰੇਟ ਆ ਵਰਪਾਲ ਪਿੰਡ ਵਾਲੇ ਦੇ। ਚਾਰ ਤਿਆਰ ਦੁੱਗਣੀ ਵਾਲੇ ਗੁਰਦੇਵ ਦੇ ਵੀ ਚਰਚੇ ਹੁੰਦੇ ਆ। ਦੋ ਨੰਬਰ ਤੇ ਖੜ ਗਿਆ ਏਸੀ ਦੀ ਬਾਹ ਫੜ ਕੇ, ਪਰ ਰੂੜੀ ਵਾਲੇ ਦਾ ਜੀਵਨ ਆਓ ਬੱਲੇ ਬੱਲੇ ਕਰਵਾ ਗਿਆ। ਆ ਰੂੜੀ ਵਾਲੀਆ ਆਓ ਜੀਵਨ, ਆਓ ਜੀਵਨ ਤੇ ਕਰਨ ਟੱਕਰ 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 ਟੱਕਰ, ਤਾੜੀਆਂ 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 ਤਾੜੀਆਂ, ਆਓ ਤਾ
ਕਿ ਜਿਵੇਂ ਪਾਣੀਆਂ 'ਚ ਲਾਉਂਦੇ ਲੋਕ ਤਾਰੀਆਂ।
ਉਹ ਕਰਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ। ਜਿਹੜਾ ਪਹਿਲਾ ਕਰਦੇ ਵਾਰ ਤੇ ਦੂਜੇ ਵਾਲੇ ਵਾਰ ਕੀਤੇ ਹੈ ਤੇ ਬਾਰੇ ਕਰਦਾ ਭੋਲਾ।
ਓਏ ਨਾਨਕ ਕਹਿੰਦੇ ਵਡਾਲੀ ਵਾਲਾ ਲੋਕ ਕਬੱਡੀ ਪਾਈ ਹੋਈ ਹੈ। ਮੁੰਡੇ ਦਾ ਸਰੀਰ ਕਹਿੰਦੇ ਬੜਾ ਪ੍ਰਦਰਸ਼ਨੀ ਹੈ ਕਿ ਪੈਂਦੀਆਂ ਨੇ ਕਬੱਡੀਆਂ ਚੜ ਚੜ ਕੇ, ਵੇਖਦਾ ਜ਼ਮਾਨਾ ਖੜ ਖੜ ਕੇ। ਕਾਕਾ ਢੋਟੀਆਂ ਵਾਲਾ ਲੱਗਾ, ਵਾਹਿਗੁਰੂ ਮਿਹਰ ਕਰੇ।
ਤੇਰੇ ਮਾਰ ਮੇਰਾ ਵੀਰ, ਕੋਈ ਗੱਲ ਨਹੀਂ। ਮੈਂ ਕਿਹਾ ਠੀਕ ਹੈ, ਪਹਿਲੀ ਕਬੱਡੀ ਕਰ ਗਿਆ ਨਵੇਂ ਪਿੰਡ ਵਾਲੇ।
ਆਓ ਕਹਿੰਦੇ ਮੰਨੇ ਸੰਧੂ ਚੱਠੇ ਨੇ ਕਬੱਡੀ ਪਾ ਦਿੱਤੀ ਹੈ। ਲੋ ਥੱਪੇ ਥੱਪੇ ਦੇ ਪੱਟ ਹੈ। ਰਵੀ ਵੀ ਹੈ ਇਹਦਾ ਆਸਟ੍ਰੇਲੀਆ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਪਿਆ ਹੈ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਆਸਟ੍ਰੇਲੀਆ ਦੇ ਵਿੱਚ ਖੇਡਦਾ ਪਿਆ ਮੁੰਡਾ। ਆਓ ਗੁਰਬੀਰ ਕਲਸਾਂ ਵਾਲਿਆ, ਆ ਮੋੜ ਲੱਗਾ ਸਾਹਮਣੇ ਖਡੂਰ ਸਾਹਿਬ ਦੀ ਧਰਤੀ ਦਾ।
ਇਹ ਕਡੂਰ ਸੀ ਦੇ ਜੀਓ ਵਾਲਾ ਦਰਸਾਲ ਯੂਐਸਏ ਵੱਡੇ ਭਰਾਵਾਂ ਨੇ ਵੱਡੇ ਮਾਨ ਸਤਿਕਾਰ ਪੁੱਜਦਾ ਕੀਤੇ ਆ ਪੰਜਾਬੀ ਬੋਲੀ ਤੋਂ ਖੁਸ਼ ਹੋ ਕੇ। ਕਰਨ ਗੁਰਪਾਲ ਪਿੰਡ ਦਾ ਗੁਰਦੇਵ ਦੁੱਗਰੀ ਵਾਲਾ ਟੱਕਰ ਟੱਕਰ ਉਹ ਟੱਕਰ ਵੱਡੀ ਕਰਵਾ ਦੇ। ਗੱਲਾਂ ਟਿਕਾਣੇ ਰੱਖਣ ਆਉਣਾ ਹੈ, ਕਿਉਂਕਿ ਇਹ ਬੰਦੇ ਹੁੰਦੇ ਕਬੱਡੀ ਦੇ ਵੱਡੇ ਵੱਡੇ ਨਾਮ ਵਿੱਚ ਕਰ ਜਾਂਦੇ ਆ। ਪੈਂਦੀ ਰੇਡ ਫਿਰ ਕਿਹਾ ਜੰਗੀ ਜਹਾਜ਼
ਓ ਕਹਿੰਦੇ ਜੰਗੀ ਜਹਾਜ਼ ਨੇ ਡਰੀ ਭਰ ਲਈ ਹੈ। ਉਹ ਜਹਾਜ਼ ਨੂੰ ਕੌਣ ਰੋਕੂਗਾ? ਗੁਰਬੀਰ ਕਲਸਾ ਵਾਲਾ ਰੋਕੂ। ਅਵਤਾਰ ਕਹਿੰਦਾ ਭਿੱਖੀ ਵਿੰਡਿਆ, ਮੈਨੂੰ ਛੱਡੋ, ਮੈਨੂੰ ਛੱਡੋ। ਅਵਤਾਰ ਕਹਿੰਦੇ ਭਿੱਖੀ ਵਿੰਡਿਆ ਹੋ ਗਿਆ ਮੂਹਰੇ, ਹੋ ਗਿਆ ਮੂਹਰੇ, ਲੱਗਦਾ ਹੋਇਆ ਜੋਸ਼ ਹਟ ਗਿਆ ਪਾਸੇ, ਪਰ ਜੰਗੀ ਜਹਾਜ਼ ਨੇ ਪੁਆਇੰਟ ਜਿਹੜਾ ਆਪਣੇ ਖਾਤੇ ਦੇ ਵਿੱਚ ਚਾੜ ਦਿੱਤਾ। ਜਿੱਥੇ ਫਿੱਟੋ ਹੋਣੀ, ਜ਼ਹਿਰ ਹੋਣੀ, ਉਹ ਤੂਫਾਨ ਹੋਣੇ ਹੋਣੇ ਹੈ, ਵੱਡਾ ਮੈਚ ਵੀ ਹੋਵੇਗਾ। ਲੋ ਕਬੱਡੀ ਦੇ ਨਾਲ ਜੁੜਦੇ ਦੁੱਲਾ ਸਰਪੰਚਾਂ ਦਾ ਪੁੱਤ, ਪਰ ਤਾਬਾ ਪੂਰਾ ਫਿੱਟ ਹੈ। ਉਹ ਤਾਬਾ ਜੱਟ ਪੂਰਾ
ਪਰ ਵੱਡਾ ਮੇਲਾ ਪੱਧਰੀ ਦੀ ਧਰਤੀ ਤੇ ਹੁੰਦਾ ਬਾਬਾ ਬਹਾਦਰ ਸਿੰਘ ਜੀ ਦੀ ਯਾਦ ਦੇ ਵਿੱਚ। ਲਓ ਗੁਰਵੀਰ ਨੂੰ ਵੱਡਾ ਜੋੜ ਮੇਲਾ, ਪਰ ਰਸਮੀ ਚੌਰ ਸਿੰਘ ਵਾਲਾ ਤੇ ਗੁਰਵੀਰ ਕਲਸਾ ਵਾਲਾ ਆਹ ਬੱਲੇ ਬੱਲੇ ਕਰਵਾਈ ਹੈ ਮੁੰਡੇ ਨੇ।
ਅਰਸ਼ ਪੁੱਲਿਆਂ ਵਾਲਾ ਲੱਤੀ ਨਾ ਆਣ ਪਵੇ, ਪਰ ਅਰਸ਼ ਪੈ ਗਿਆ, ਇਹ ਯੋਰ ਫੜ ਗਿਆ। ਲੜਾਕੂ ਜਹਾਜ਼ ਦਾ ਖਿਤਾਬ ਦਿੱਤਾ, ਪਰ ਦੁੱਲੇ ਨੂੰ ਵੀ ਮਾਣ ਹੈ। ਉਹ ਦੁੱਲਾ ਕਹਿੰਦੇ
ਤੇਰੀ ਲਾਜ ਜਿਹੜਾ ਜੱਸਾ ਕਬੱਡੀ ਪਾ ਗਿਆ ਚੋਲਾ ਸਾਹਿਬ ਦੀ ਧਰਤੀ ਦਾ। ਚਾਰ ਸਟਾਪਰਾਂ ਦੇ ਵਿੱਚੋਂ ਭੈਣੀ ਵਾਲਾ ਹਰਪਾਲ, ਉਹ ਭੈਣੀ ਦਾ ਹਰਪਾਲ ਉਹ ਬੱਲੇ ਬੱਲੇ ਕਰਵਾ ਗਿਆ ਸੁਰ ਸਿੰਘ ਦੀ ਟੀਮ ਦੇ ਲਈ ਤੇ ਬੱਲੇ ਬੱਲੇ ਕਰਵਾ ਦਿੰਦਾ ਹੈ। ਹੁਣ ਉਹ ਰੇਤ ਨਵੇਂ ਪਿੰਡ ਵਾਲਾ ਉਹ ਬੰਦਾ ਕਬੱਡੀ ਪਾ ਰਿਹਾ ਹੈ। ਚਾਰ ਸਟਾਪਰ ਨੇ ਘਰਿਆਲੇ ਵਾਲੇ ਆ ਗੁਰਦੇਵ ਹੈ ਦੁੱਪਲੀ ਪਿੰਡ ਦਾ ਜਿਹਨੇ ਹੁਣ
ਐਲਾਨ ਹੋ ਗਿਆ ਹੈ। ਇਧਰ ਦਲੇਰ ਯੂ ਐਸ ਏ ਵਾਲੇ ਵੱਲੋਂ ਪ੍ਰਤਾਪ ਸੁਰ ਸਿੰਘ ਵਾਲੇ ਦੀ ਹਰ ਕਬੱਡੀ ਇੱਕ ਹਜ਼ਾਰ ਦੀ ਹੋਵੇਗੀ। ਉਹ ਪ੍ਰਤਾਪ ਦੀ ਖੇਡ ਤੇ ਮਾਣ ਕਰਦਾ ਦਲੇਰਾ ਯੂ ਐਸ ਏ। ਇਧਰ ਕਾਕਾ ਕਹਿੰਦੇ ਟੋਟੀਆਂ ਵਾਲਾ, ਉਹ ਜਿੰਨੇ ਨਾਨਕ ਫੜ ਲਿਆ, ਪਰ ਨਾਨਕ ਨੂੰ ਵੇਖਦੇ ਆ ਕੀ ਬਣਦਾ। ਤੀਹ ਸੈਕਿੰਡ ਦਾ ਬੀਤਦਾ ਹੋਇਆ ਸਮਾਂ, ਪਰ ਕਾਕਾ ਟੋਟੀਆਂ ਵਾਲਾ ਉਹ ਸਾਹਮਣੇ ਕਹਿੰਦੇ ਬੱਲੇ ਬੱਲੇ ਕਰਾ ਗਿਆ, ਛੁੱਟਣਾ ਮੁਸ਼ਕਲ। ਉਹ ਕਾਕਾ ਟੋਟੀਆਂ ਵਾਲਾ ਸਿਰੇ ਦਾ ਜੱਫਾ ਲਾ ਗਿਆ।
ਆ ਆ ਥਾਪੀਆਂ ਵੱਜਦੀਆਂ, ਤਾੜੀਆਂ ਵੀ ਵੱਜਦੀਆਂ। ਮੈਂ ਕਿਹਾ
ਪਿੰਡ ਵਾਲਾ ਜਿੱਥੇ ਅਣਗਿਣਤ ਸ਼ਹੀਦਾਂ ਦੀ ਗੱਲ ਚੱਲਦੀ ਹੈ, ਸ਼ਹੀਦ ਬਾਬਾ ਨੌ ਸਿੰਘ ਚੱਬੇ ਦੇ ਅਸਥਾਨਾਂ ਦੇ ਕੋਲੋਂ ਮੁੰਡਾ ਚੱਲ ਕੇ ਆਇਆ। ਲਓ ਕਬੱਡੀ ਜਿਹੜੀ ਆ ਦਿੰਦੇ ਆ, ਆਹ ਕਹਿੰਦੇ ਜੱਗਾ ਹੈ ਜਿਹਨੇ ਕਬੱਡੀ ਪਾ ਦਿੱਤੀ ਹੈ।
ਇਹ ਜੱਗਾ ਦਿਆਲਪੁਰ ਵਾਲਾ ਚਾਰ ਸਟਾਪਰਾਂ ਤੇ ਕਬੱਡੀ ਪਾ ਰਿਹਾ ਸੁਰ ਸਿੰਘ ਵਾਲਿਆਂ ਤੇ। ਤਾਬੇ ਸੁਰ ਸਿੰਘ ਦਾ ਪੁੱਤਰ ਅਰਮਾਨ ਵੀ ਘੇਰੀ ਦੇ ਵਿੱਚ ਲੱਗਿਆ ਹੋਇਆ ਹੈ। ਆ ਦੋ ਨੰਬਰ ਤੋਂ ਹੋਰ ਮਾਰੋ ਤਾੜੀਆਂ, ਤਾਬੇ ਦਾ ਪੁੱਤਰ ਹੋਰ ਅਰਮਾਨ ਡੱਕਣ ਦੀ ਕੋਸ਼ਿਸ਼ ਖੜਿਆ ਹੋਇਆ ਹੈ। ਸਮਾਂ ਕਹਿੰਦਾ ਪਿਆਰ ਹੈ ਆਪਣੇ ਨਾਲ ਰਾਜੂ ਦਾ ਤੇ ਪਿਆਰ ਹੋਣਾ ਵੀ ਚਾਹੀਦਾ ਹੈ। ਇਹ ਕਬੱਡੀ ਦੇ ਪ੍ਰੇਮੀ ਹੈ, ਸੱਚੇ ਆਸ਼ਿਕ ਹੈ। ਰੇਤ ਉਹ ਟੋਲਾ ਪਾ ਰਿਹਾ ਹੈ। ਚਾਰ ਸਟਾਪਰ ਨੇ ਚੌਹਾਂ ਦੇ ਵਿੱਚ ਹੁਣ ਪੂਲੇ ਵਾਲਿਆ ਲੱਕ ਟੁੱਟ ਕੇ ਜਾਂ ਫਿਰ ਤੁੱਲਾ ਛੱਡੀਆ ਕਲਾਲੀਪੁਰ ਦਾ, ਪਰ ਪੂਲੇ ਵਾਲਾ ਉਹ ਧੱਕੇ
ਗੁਰੂ ਮਿਹਰ ਕਰੇ, ਮਹਾਂਪੁਰਸ਼ਾਂ ਤੋਂ ਅਸ਼ੀਰਵਾਦ ਵੀ ਲੈਣੇ ਆ ਕਿ ਮਾਲਕ ਮਿਹਰ ਕਰੇ ਉਹ ਸਾਡਾ ਭਰਾ ਫਿੱਟ ਹੋ ਕੇ ਖੇਡਦੇ
ਜੁੜਿਆ ਹੋਇਆ ਇਹਨਾਂ ਦਾ ਮਾਣ ਕਰਦੇ ਆ। ਸੁਰਿੰਦਰ ਵੀ ਪੁੱਜਿਆ ਹੋਇਆ ਪੰਜਾਬ ਪੁਲਿਸ ਵਾਲਾ, ਮਾਣ ਸਤਿਕਾਰ ਦੇ ਵੀਰ ਦੇ ਤਕੜਾ ਪਲੇਅਰ ਹੈ, ਸਪੋਰਟਸ ਕੋਟੇ ਦੇ ਵਿੱਚ ਨੌਕਰੀ ਮਿਲੀ ਹੈ ਤੇ ਅੱਜ ਕੱਲ੍ਹ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਵੀ ਕਰਦਾ ਹੈ ਤੇ ਕਬੱਡੀ ਵੀ ਤਾਇਨਾਤ ਹੈ। ਵੱਡਿਆਂ ਭਰਾਵਾਂ ਦੇ ਧੰਨਵਾਦ।
ਦਿਆਲਪੁਰੀਆ ਜੱਗਾ ਕਬੱਡੀ ਪਾ ਗਿਆ, ਮਿਲ ਗਿਆ ਕਰ ਗੱਲ।
ਉਹ ਜੱਗਾ ਕਹਿੰਦੇ ਦਿਆਲਪੁਰੀਆ ਕਬੱਡੀ ਪਾ ਗਿਆ ਹੈ। ਸੰਤ ਮਹਾਂਪੁਰਸ਼ ਬਾਬਾ ਰਤਨ ਸਿੰਘ ਦੀਆਂ ਸਿਫਤਾਂ ਹੁੰਦੀਆਂ।
ਭਾਜੀ ਏਦਾਂ ਬੋਲਦੇ ਪਰਮ ਪੱਡਾ ਮੱਝ ਦਾ ਕੱਪ ਚ ਨਾਂ ਬੋਲਦਾ ਬਸ।
ਹਟ ਜਾਓ ਪਾਸੋਂ, ਖੇਡ ਦੇ ਮੈਦਾਨ ਦੇ ਵਿੱਚ। ਲਓ ਜੱਗਾ ਟੌਪ ਦੀ ਕਬੱਡੀ ਮੋੜ ਗਿਆ ਇੱਧਰੋਂ ਸਾਡਾ ਵੀਰ।
ਸਾਡੀ ਯਾਦ ਦੇ ਵਿੱਚ ਪ੍ਰਬੰਧ ਕੀਤੇ ਆ ਵੀਰਾਂ ਨੇ। ਉਧਰ ਵੱਡੇ ਭਰਾ ਨੇ ਸਾਡੇ ਪਰਮ ਪੱਟੇ ਹੋਣੀ, ਵੱਡੀਆਂ ਸੇਵਾਵਾਂ ਨਿਭਾ ਰਹੇ, ਵੱਡੇ ਵੀਰ ਜੁੜੇ ਹੋਏ ਆ। ਪੂਲੇ ਵਾਲੇ ਅਰਸ਼ ਦੇ ਵੱਡਾ ਮਾਣ, ਵੱਡਾ ਮਾਣ, ਵੱਡਾ ਮਾਣ। ਇਹ ਪਰਮ ਪੱਡਾ ਉਹ ਵੱਡਾ ਭਰਾ ਸਾਡਾ ਬਾਹਰਲੇ ਮੁਲਕ ਤੋਂ ਜੁੜਿਆ, ਉਹ ਮਾਣ ਕਰਦਾ ਪੂਲੇ ਵਾਲੇ ਅਰਸ਼ ਦੇ। ਉਹ ਤੁੱਲਾ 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 ਤੇ ਅਰਸ਼, ਉਹ ਤੁੱਲਾ ਤੇ ਅਰਸ਼, ਉਹ ਬੱਲੇ ਬੱਲੇ ਪੂਲੇ ਵੱਡੇ ਕਰਵਾ ਦਿੱਤੀ ਹੈ।
ਦੇਰੀ ਹੋਈ ਹੈ, ਪਰ ਉਹਦੀ ਯਾਦ ਦੇ ਵਿੱਚ ਹੁਣ ਅੱਗੇ ਤੋਂ ਕਿਸੇ ਮਾਂ ਦਾ ਪੁੱਤ ਨਾ ਜਾਵੇ, ਉਹਦੀ ਯਾਦ ਦੇ ਵਿੱਚ ਆ ਗੱਡੀਆਂ ਲੱਗ ਗਈਆਂ। ਨੰਬਰ ਉੱਤੇ ਲਿਖੇ ਹੋਏ ਆ, ਲਾਈਫ ਲਾਈਨ ਦੇ ਨਾਂ ਤੇ ਇਹ ਗੱਡੀਆਂ ਲੱਗੀਆਂ ਹੋਈਆਂ।
ਅੱਜ ਦੇ ਮੈਚ ਦੀ ਕੱਟ ਕੱਟ ਕੇ ਭਰਾ ਨੇ ਪਾਉਣੀ ਹੈ ਕਿ ਜੀਓ ਬਾਦ ਵਿੱਚ ਸਟਾਰ ਪੁੱਜੇ ਹੈ। ਜਿਹੜੀ ਭਰਾ ਸਾਡਾ ਚਲਾਉਂਦਾ ਹੈ ਤੇ ਕਲਿੱਪਾਂ ਵੀ ਕੱਟ ਕੱਟ ਕੇ ਪਾਉਂਦਾ ਹੈ, ਖਿਡਾਰੀ ਦੀਆਂ ਫੋਟੋਆਂ ਵੀ ਲਾਉਂਦਾ ਹੈ ਤੇ ਵਧੀਆ ਵਧੀਆ ਤਸਵੀਰਾਂ ਬਣਾ ਬਣਾ ਕੇ ਆਹ ਆਹ ਪਲੇਅਰ ਪੁੱਜਦੇ ਹੈ, ਪੋਸਟਰ ਬਣਾ ਬਣਾ ਕੇ ਤਿਆਰ ਕੀਤੇ ਹੁੰਦੇ ਹੈ। ਰੇਡ ਕਰਨ ਦੀ ਚਾਰ ਤਿਆਰ ਕਰਨ ਤੇ ਦੂਜੇ ਪਾਸੇ ਗੁਰਦੇਵ ਔਰ ਦੁੱਬਲੀ ਪਿੰਡ ਵਾਲਾ, ਦੁੱਬਲੀ ਦੇ ਵੀ ਤਗੜੇ ਤਗੜੇ ਪਲੇਅਰ
ਪਾ ਦਿੱਤੀ ਹੈ ਕਿ ਬਾਬੇ ਨਾਨਕ ਵਰਗਾ ਖੋਜੀ ਕੋਈ ਨਾ, ਗੁਰੂ ਗੋਬਿੰਦ ਸਿੰਘ ਵਰਗਾ ਚੋਜੀ ਕੋਈ ਨਾ। ਕਾਕਾ ਟੋਟੀਆਂ ਵਾਲਾ, ਉਹ ਫੇਰ ਫੇਰ ਉਹ ਕਾਕਾ ਵੀ ਇਹਦੇ ਤੇ ਹੀ ਲੱਗਦਾ ਹੈ। ਤਾੜੀ ਇੱਕ ਵਾਰੀ ਫੇਰ ਲਾ ਦਿਓ। ਉਹ ਕਾਕੇ ਨੇ ਦੁਨੀਆ ਬਣਾ ਦਿੱਤੀ ਹੈ।
ਏ ਅੱਜ ਮਿਲ ਗਿਆ ਅੱਜ
ਮੇਲਾ ਬਣ ਗਿਆ, ਮੇਲਾ ਬਣ ਗਿਆ, ਜੀਓ ਵਾਲੇ ਦਾ ਮੇਲਾ। ਵਾਲੇ ਹੋਣਾ ਨੇ, ਸੰਦੀਪ ਹੋਣਾ ਨੇ, ਉਹ ਸੰਦੀਪ ਬਿੱਲੇ ਹੋਣਾ ਨੇ ਮੇਲਾ ਬਣਾ ਦਿੱਤਾ ਹੈ। ਭਰਾਵਾਂ ਦੀ ਵਾਹਿਗੁਰੂ ਸਦਾ ਚੜ੍ਹਦੀ ਕਲਾ ਰੱਖੇ ਇੰਜ ਕਬੱਡੀ ਦੀ।
ਚਾਰ ਤਿਆਰ ਵੱਡੇ ਭਰਾ ਨੇ ਸਾਡੇ ਵੱਡੇ ਸਾਹਿਬ ਹੋਣੀ ਉਹ ਜੁੜੇ ਹੋਏ ਐ, ਸਤਿਕਾਰ ਕਰਦੇ ਐ ਤੇ ਮਾਝੇ ਦੇ ਵਿੱਚ ਜਿੰਨੇ ਵੀ ਕੱਪ ਹੁੰਦੇ ਐ ਤੇ ਪਾਟਾ ਦਾ ਵੱਡਾ ਨਾਮ ਬੋਲਦਾ ਕਬੱਡੀ ਦੀ ਦੁਨੀਆ ਦੇ ਵਿੱਚ। ਇਹ ਦਿਆਲਪੁਰੀਆ ਜੱਗਾ ਇੱਕ ਸੋਹਣੇ ਪਿੰਡ ਦਾ ਵਾਧਾ ਕਰਨ ਵਰਪਾਲ ਵਾਲਾ।
ਹੋ ਕਰਨ ਆ ਗਿਆ, ਕਹਿੰਦੇ ਸਿੱਖੀ ਦੇ ਵਿੱਚ ਮੁੰਡਾ ਬਾਹਲਾ ਜੱਚਦਾ ਹੈ। ਇਹ ਸਮਾਂ ਬੋਲੂਗਾ, ਮੁੰਡੇ ਦਾ ਸਮਾਂ ਬੋਲੂਗਾ, ਗੱਲ ਯਾਦ ਰੱਖਿਓ। ਉਹ ਕਰਨ ਵਰਪਾਲਾਂ ਵਾਲਾ ਉਹ ਦੁਨੀਆ ਦੇ ਨਕਸ਼ੇ ਤੇ ਲਿਆ ਦੂ ਪਿੰਡ ਵਰਪਾਲ ਨੂੰ। ਮੁੰਡੇ ਦੀ ਮਿਹਨਤ ਬੋਲਦੀ ਹੈ, ਉਹ ਮੁੰਡੇ ਦੀ ਮਿਹਨਤ ਬੋਲਦੀ ਹੈ। ਲਓ ਦੁੱਲੇ ਨੇ ਟਰਾਈ ਕੀਤੀ ਹੈ। ਇਹ ਬੈਲਜੀਅਮ ਤੋਂ ਲਾਈਵ ਜੁੜਿਆ ਹੋਇਆ ਹਿੰਦਾ ਏਅਰਲੈਂਡ ਬੈਲਜੀਅਮ ਭਰਾ ਕਬੱਡੀ ਨੂੰ ਪਿਆਰ ਦਿੰਦੇ ਆ, ਵੱਡੇ ਪ੍ਰਮੋਟਰਾਂ 'ਚ ਨਾਮ ਆਉਂਦਾ। ਲਓ ਕਬੱਡੀ ਦੀ ਗੱਲ ਕਰਦੇ ਆ। ਲਓ ਸਾਹਮਣੇ ਮੁੰਡਾ ਕਹਿੰਦੇ ਸਾਹਮਣੇ ਝੁਕਿਆ, ਸਾਹਮਣੇ ਕਹਿੰਦੇ ਆ ਭੈਣੀ ਵਾਲਾ ਭਾਲਾ, ਇਹ ਨਹੀਂ ਸੁੱਕਾ ਜਾਣ ਦਿੰਦਾ, ਪਰ ਚੋਲੇ ਵਾਲਾ ਸਪੀਡਾਂ ਭਰ ਗਿਆ। ਉਹ ਚੋਲਾ ਵਾਲਾ ਤੇ ਸਾਹਮਣੇ ਭੈਣੀ ਵਾਲਾ, ਚੋਲੇ ਵਾਲਾ ਭੈਣੀ ਵਾਲਾ, ਚੋਲੇ ਵਾਲਾ, ਭੈਣੀ ਵਾਲਾ ਸਾਹਮਣੇ ਪੁਆਇੰਟ ਜਾਫੀਆਂ ਦੇ ਖਾਤੇ ਹੈ। ਔਰ ਜਾਫੀਆਂ ਦੇ
ਨੌ ਤਰੀਕ ਹੋਣੀ ਹੈ ਜੂਨ ਮਹੀਨੇ ਦੀ, ਵੱਡਾ ਮੇਲਾ ਹੁੰਦਾ ਹੈ ਤੇ ਕਬੱਡੀ ਦਾ ਵੀ ਤਕੜਾ ਸ਼ੋਅ ਮੈਚ। ਆਹ ਕੰਨੀ ਨਾਲ ਕੋਲ ਬਹਿ ਗਿਆ ਸੁਰ ਸਿੰਘੇ ਤਾਬੇ ਦੀ ਪੁੱਤਰ ਦੀ ਬਾਹ ਫੜੀ ਹੋਈ ਹੈ ਅਰਮਾਨ ਦੀ, ਵਿਚਾਲੇ ਮੋਰ ਖਡੂਰ ਸਾਹਿਬ ਦਾ ਗੁਰਬੀਰ ਤੱਕਦਾ ਗਿੱਟਿਆਂ ਵੱਲ ਨੂੰ, ਆਹ ਗੁਰਬੀਰ ਤੱਕਦਾ ਗਿੱਟਿਆਂ ਵੱਲ ਨੂੰ, ਇੱਕੋ ਜਿੱਕੇ ਸਰੀਰ, ਉਹ ਮਿਹਨਤਾਂ ਪੱਕੀਆਂ ਨੇ, ਉਹ ਮਿਹਨਤਾਂ ਪੱਕੀਆਂ ਨੇ, ਆਹ ਮਿਹਨਤਾਂ ਪੱਕੀਆਂ ਨੇ ਗੁਰ।
ਔਰ ਮਿਹਨਤਾਂ ਕਹਿੰਦੇ ਪੱਕੀਆਂ ਨੇ। ਧੰਨਵਾਦ ਪ੍ਰਬੰਧਕ ਕਮੇਟੀ ਦਾ ਸਤਨਾਮ ਸਿੰਘ ਦੇ ਪੁੱਤਾਂ ਦੀਆਂ ਗੱਲਾਂ ਹੁੰਦੀਆਂ। ਲਓ ਖੇਡ ਦੇ ਮੈਦਾਨ ਦੇ ਵਿੱਚ ਜੱਗੇ ਨੇ ਕਬੱਡੀ ਪਾਈ ਹੋਈ ਹੈ।
ਆਓ ਜੱਗੇ ਨੇ ਕਬੱਡੀ ਪਾ ਦਿੱਤੀ ਹੈ, ਜਿੰਦਾ ਵੀ ਪੁੱਜ ਗਿਆ ਗਿੱਲ ਬਣਾਏ ਦੀ ਧਰਤੀ ਦਾ ਵੱਡਾ ਪ੍ਰਮੋਟਰ ਹੈ ਕਬੱਡੀ ਦੀ ਦੁਨੀਆ ਦੇ ਵਿੱਚ, ਵੱਡਾ ਕਬੱਡੀ ਦਾ ਸ਼ੋਅ ਜਿੰਦਾ ਦੇ ਗੁਰਭੇਜ ਮੁਕੇਰੀਆਂ ਵਾਲਾ ਵੱਡੇ ਪ੍ਰਮੋਟਰ ਨੇ ਕਬੱਡੀ ਦੇ ਬਾਹਰ ਹੈ। ਪਰ ਰੇਡ ਬੰਦੇ ਦੀ ਚਾਰ ਦੇ ਵਿੱਚੋਂ ਬੂਲੇ ਵਾਲਾ ਬੰਦਿਆ ਭੱਜ, ਬੰਦਿਆ ਭੱਜ, ਉਹ ਬੰਦਿਆ ਭੱਜ, ਘੜੀ ਦੀਆਂ ਸੂਈਆਂ ਲਿਹਾਜ਼ ਨਹੀਂ ਕਰਦੀਆਂ। ਇਹ ਬੂਲੇ ਵਾਲਾ ਅਰਸ਼ ਉਹ ਬੱਲੇ ਬੱਲੇ ਕਰਵਾ ਦੀ ਕੋਸ਼ਿਸ਼ ਕਰ।
ਉਹ ਬੱਲੇ ਬੱਲੇ ਵਲੰਟੀਅਰ ਨਿਊਜ਼ੀਲੈਂਡ ਤੇ ਦੂਸਰੇ ਬੰਨੇ ਬਾਬਾ ਨਾਮਦੇਵ ਘਮਾਣਾ ਦੀ ਟੀਮ ਦੇ ਵਿੱਚ ਡੇਢ ਲੱਖ ਦਾ ਮੈਚ ਖੇਡਿਆ ਜਾਣਾ। ਲਓ ਖੇਡ ਦੇ ਮੈਦਾਨ ਦੇ ਨਾਲ ਜੁੜਦੇ ਆ ਉਹ ਜੱਗਾ ਕਹਿੰਦੇ ਦਿਆਲਪੁਰੀਆ, ਉਹ ਗੜਬੀਰ ਕਲਸਾ, ਦੋ ਦੋ ਕਬੱਡੀਆਂ ਦਾ ਇਸ਼ਾਰਾ ਬਾਕੀ ਆ। ਜਦ ਕਰਨ ਆ ਗਿਆ ਵੜਪਾਲ ਪਿੰਡ ਵਾਲਾ। ਲਓ ਕਰਨ ਕਹਿੰਦੇ ਵੜਪਾਲ ਪਿੰਡ ਵਾਲੇ ਨੇ ਕਬੱਡੀ ਪਾ ਦਿੱਤੀ, ਬਾਹਾਂ ਖਿਲਾਰੀਆਂ ਹੋਈਆਂ। ਲਓ ਸਾਹਮਣੇ ਸਰਪੰਚਾਂ ਦਾ ਪੁੱਤ, ਬੱਲਾ ਗਲਾਲੀ ਪੁਲੀਆ, ਸਰਪੰਚਾਂ ਦਾ ਪੁੱਤ, ਪਰ ਪਵਾਰ ਸਾਹਮਣੇ ਆਪ ਬੋਲੂਗਾ। ਲਓ ਅਗਲੀ ਕਬੱਡੀ ਨਾਨਕ ਨੇ ਪਾ ਦਿੱਤੀ ਹੈ, ਮੰਡਾਲੇ ਵਾਲੇ ਨਾਨਕ ਦੀ ਕਬੱਡੀ ਦੇ।
ਆਓ ਨਾਨਕ ਦੀ ਕਬੱਡੀ ਪੈ ਰਹੀ ਹੈ ਚਾਰ ਸਟਾਪਰਾਂ ਦੇ, ਹੁਣ ਗੱਲ ਬਣਦੀ ਹੈ ਚੌਹਾਂ ਦੇ ਵਿੱਚੋਂ ਢੋਟੀਆਂ ਵਾਲਾ ਕਾਕਾ ਤੱਕਦਾ, ਉਹ ਤੱਕਦਾ ਮੋਰ ਵੀ ਖਡੂਰ ਸਾਹਿਬ ਦੀ ਧਰਤੀ ਦਾ, ਉਹ ਮੋਰ ਉਹ ਖਡੂਰ ਸਾਹਿਬ ਵਾਲਾ ਇਹ ਬੱਲੇ ਬੱਲੇ ਕਰਵਾ ਰਿਹਾ, ਇਹ ਖਡੂਰ ਸਾਹਿਬੀਆ ਉਹ ਮੋਰ ਬੱਲੇ ਬੱਲੇ ਕਰਵਾ ਗਿਆ। ਉਹ ਮੋਰਾ ਮਾਰ ਥਾਪੀ, ਉਹ ਬੁਰਕ ਕੇ ਢੋਟੀਆਂ ਵਧਿਆ ਹੋਇਆ ਘਰਿਆਲੇ ਵਾਲੇ ਚਾਰ ਚੌਹਾਂ ਦੇ ਵਿੱਚ ਹੁਣ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ।
ਉਹ ਸ਼ੱਕ ਜਿਹੀ ਰਹਿਣੀ ਹੈ ਮੇਰਾ ਅੱਜ ਜੀਵਨ ਦੇ ਵਿੱਚ ਨਾਂ ਲੈ ਦਈਏ, ਭਰਾ ਦਾ ਨਾਮ ਚੱਲਦਾ ਹੈ, ਉਹ ਭਰਾ ਦਾ ਨਾਮ ਚੱਲਦਾ ਹੈ। ਉਧਰ ਨਛੱਤਰ ਸਾਡਾ ਭਰਾ ਜੀਓ ਵਾਲੀਆ ਬਹੁਤ ਸਾਰਾ ਪਿਆਰ ਦੇ ਗਿਆ। ਲਓ ਸਾਹਮਣੇ ਕਹਿੰਦੇ ਚੋਲੇ ਵਾਲਾ ਜਿਹਨੂੰ ਜਿਹਨੂੰ।